ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
Very good. ਮੈਂ ਸਾਰਿਆਂ ਨੂੰ ਯਾਦ ਕਰਾਣਾ ਹੈ ਕਿ ਜੈ ਭੀਮ ਜੈ ਭਾਰਤ ਆਪਾਂ ਕਿਉਂ ਕਿਹਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ, ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਆਪਾਂ ਚੱਲੇ ਹੋਏ ਹਾਂ। ਉਹਨਾਂ ਨੇ ਸੰਵਿਧਾਨ 1952 ਚ ਬਣਾਇਆ ਸੀ, ਜਿਹਦੇ ਵਿੱਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਤਾਂ ਉਸ ਤੋਂ ਪਹਿਲਾਂ ਸਾਨੂੰ ਵੋਟ ਨਹੀਂ ਪਾਉਣ ਦਿੱਤੀ ਜਾਂਦੀ ਸੀ, ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀ, ਪੜ੍ਹਨ ਨਹੀਂ ਦਿੱਤਾ ਜਾਂਦਾ ਸੀ, ਅਸੀਂ ਆਪਣਾ ਘਰ, ਮਕਾਨ, ਪ੍ਰਾਪਰਟੀ ਨਹੀਂ ਬਣਾ ਸਕਦੇ ਸੀ। ਤਾਂ ਦੇਖੋ, ਉਹਨਾਂ ਨੇ ਸੰਵਿਧਾਨ ਜਦੋਂ ਦਾ ਬਣਾਇਆ ਤਾਂ ਉਹ ਸਰਮਾਏਦਾਰਾਂ ਨੇ ਉਹਨਾਂ ਨੂੰ ਹਾਲੇ ਕਬਜ਼ੇ 'ਚ ਰੱਖਿਆ ਹੋਇਆ, ਅਜੇ ਲਾਗੂ ਨਹੀਂ ਹੋਇਆ। ਸਾਡੇ ਬਜ਼ੁਰਗ ਸਾਡਾ ਮਕਾਨ ਬਣਾ ਕੇ ਦੇ ਗਏ ਆ, ਲੇਕਿਨ ਉਹ ਦੁਨੀਆ ਤੇ ਨਹੀਂ ਰਹੇ ਤੇ ਉਸ ਮਕਾਨ ਦੀ ਸਾਂਭ ਸੰਭਾਲ ਅਸੀਂ ਖੁਦ ਆਪ ਕਰਨੀ ਆ। ਇਸੇ ਤਰ੍ਹਾਂ ਸਾਡਾ ਸੰਵਿਧਾਨ ਬਣਾਇਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ, ਤਾਂ ਉਹ ਸੰਵਿਧਾਨ ਨੂੰ ਲਾਗੂ ਅਸੀਂ ਆਪ ਕਰਵਾਉਣਾ ਹੈ। ਮੇਰੇ ਨਾਲ ਸਰਦਾਰ ਬਗੀਚਾ ਸਿੰਘ ਜੀ ਖੜੇ ਹੋਏ ਆ, ਮੇਰੇ ਵੱਡੇ ਬਾਈ। ਅਰੇ ਇਹਨਾਂ ਨੇ ਮਿਹਨਤ ਵੀ ਬਥੇਰੀ ਕੀਤੀ ਆ, ਪਿੱਛੇ ਪਾਰਟੀਆਂ ਦਾ ਨਾਮ ਲੈਂਦੇ ਰਹੇ ਆ। ਤਾਂ ਮੈਂ ਪੁੱਛਣਾ ਚਾਹੂੰਗਾ ਸਰਦਾਰ ਬਗੀਚਾ ਸਿੰਘ ਜੀ, ਦੇਖੋ ਤੁਸੀਂ ਪਹਿਲੋਂ ਜਵਾਨੀ ਦੇ ਵਿੱਚ ਕਾਂਗਰਸ ਨੂੰ ਬਹੁਤ ਪਸੰਦ ਕਰਦੇ ਸੀਗੇ, ਤਾਂ ਬਹੁਤ ਸਾਡੇ ਬਜ਼ੁਰਗ ਸੀਗੇ ਉਹ ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਮੇਰੀ ਕਾਂਗਰਸ ਪਾਰਟੀ ਆ। ਇਧਰੋਂ ਇੱਕ ਬਜ਼ੁਰਗ ਮੁੱਛਾਂ ਨੂੰ ਵੱਟ ਚੜਾਉਂਦਾ ਸੀ, ਮੇਰੀ ਕਾਂਗਰਸ ਅਕਾਲੀ ਪਾਰਟੀ ਆ। ਕਦੀ ਇਹਨਾਂ ਲੋਕਾਂ ਨੇ ਤੁਹਾਡੀਆਂ ਹੱਕੀ ਗੱਲਾਂ, ਹੱਕੀ ਮੰਗਾਂ ਦੀ ਕੋਈ ਗੱਲ ਕੀਤੀ ਆ? ਨਹੀਂ ਕੀਤੀ।
ਬੋਲ ਕੇ ਦੱਸ ਵੀਰ।
ਕਦੀ ਕਦੀ ਕਿਹਾ ਕਿ ਜਾਓ ਬੀਡੀਓ ਦਫ਼ਤਰ 'ਚ ਜਾਓ, ਜਾ ਕੇ ਉੱਥੇ ਸਾਡਾ ਨਾਮ ਲਓ, ਤੁਹਾਡਾ ਮਕਾਨ ਅਸੀਂ ਦਵਾਉਂਦੇ ਆ, ਤੁਹਾਡਾ ਨਰੇਗਾ ਅਸੀਂ ਚਲਾਉਂਦੇ ਆ?
ਨਹੀਂ।
ਕਿਹਾ ਕਦੀ? ਤਾਂ ਫਿਰ ਮੁੱਛਾਂ ਨੂੰ ਵੱਟ ਤਾਂ ਆਪਾਂ ਚੜਾਉਂਦੇ ਹੀ ਰਹੇ ਆ ਨਾ। ਗਲਤ ਹੋ ਗਿਆ?
ਗਲਤ ਹੋ ਗਿਆ।
ਧੋਖੇ 'ਚ ਰੱਖਿਆ ਹੈ। ਤਾਂ ਯਾਦ ਰੱਖਿਓ ਕਿ ਅੱਜ ਦੀ ਜਿਹੜੀ ਸਾਡੀ ਮੀਟਿੰਗ ਆ, ਇਹ ਬਲਾਕ ਨਗਰ ਪਾਲਿਕਾ ਮਮਦੋਟ ਦੇ ਵਿੱਚ ਸਾਡੀ ਵੱਡੀ ਭੈਣ ਜਗੀਰੋ, ਜਗੀਰੋ।
ਮੇਰਾ ਨਾਮ ਰਵਿੰਦਰ ਕੌਰ।
ਹਾਂ। ਅਰਵਿੰਦਰ ਕੌਰ ਦੇ ਅਗਵਾਈ ਵਿੱਚ ਮੀਟਿੰਗ ਹੁੰਦੀ ਆ ਤੇ ਇਹਨਾਂ ਦੇ ਅਗਵਾਈ ਦੇ ਵਿੱਚ ਇਹਨਾਂ ਨੇ ਇੱਕ ਚੋਣ ਕੀਤੀ ਆ। ਆਗੂ ਕਿਹੜੇ ਆਪਣੇ ਆ ਜੀ?
ਜਗੀਰ ਕੌਰ।
ਜਗੀਰ ਕੌਰ। ਭੈਣ ਜਗੀਰ ਕੌਰ ਜੀ, ਤੁਸੀਂ ਇੱਕ ਵਾਰੀ ਇੱਧਰ ਆਓ। ਹਾਂ ਭੈਣ ਜੀ, ਤੁਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਉਣੀ ਆ, ਤਾਂ ਨਾਲ ਐਸ ਗੱਲਾਂ ਤੇ ਗੌਰ ਕਰਨਾ ਹੈ। ਇਹ ਸੰਵਿਧਾਨਕ ਹੱਕ ਨੇ ਤੁਹਾਡੇ ਕਿ ਜਿਹੜੀ ਪੈਨਸ਼ਨ ਆ ਸਾਡੀ 5000 ਹੋਣੀ ਚਾਹੀਦੀ, ਕਿਉਂਕਿ ਦਿੱਲੀ 'ਚ ਹੋ ਗਈ ਆ। ਦਿੱਲੀ 'ਚ ਵੀ ਕੇਜਰੀਵਾਲ ਦੀ ਸਰਕਾਰ ਆ, ਉਹਨਾਂ ਦਾ ਪਾਰਟ ਹੀ ਜਿਹੜਾ ਪੰਜਾਬ ਸਰਕਾਰ ਆ। ਉੱਥੇ ਜੇ ਕਰ ਸਕਦੇ ਆ ਤੇ ਸਾਡੀ ਵੀ 5000 ਜਿਹੜੀ ਹੈਗੀ ਪੈਨਸ਼ਨ ਹੋਣੀ ਚਾਹੀਦੀ ਹੈ। ਸਾਡੇ ਜਿਹੜੇ ਮਜ਼ਦੂਰ ਨੇ, ਭਾਵੇਂ ਉਹ ਫੈਕਟਰੀ 'ਚ ਕੰਮ ਕਰਦੇ ਆ, ਭਾਵੇਂ ਖੇਤ 'ਚ ਕੰਮ ਕਰਦੇ, ਭਾਵੇਂ ਕਿਸੇ ਬਿਲਡਿੰਗ ਤੇ ਕੰਮ ਕਰਦੇ ਆ, ਉਹਦੀ ਮਜ਼ਦੂਰ ਦੀ 700 ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ, ਹੈ ਨਾ? ਇਸ ਤੋਂ ਇਲਾਵਾ 15 ਸਾਡੀਆਂ ਹੱਕੀ ਮੰਗਾਂ ਨੇ ਤੇ ਉਹਦੀ ਆਪਾਂ ਤਿਆਰੀ ਕਰਦੇ ਪਏ ਆ। ਤਾਂ ਨਾਲ 5 ਨੰਬਰ ਤੇ ਲਿਖਿਆ ਹੋਇਆ, ਤੁਸੀਂ ਨਗਰ ਪਾਲਿਕਾ 'ਚ ਰਹਿ ਰਹੇ ਹੋ, ਨਗਰ ਪਾਲਿਕਾ ਦਾ ਕਾਨੂੰਨ ਜਿਹੜਾ ਹੈਗਾ ਹੈ ਨਰੇਗਾ ਦਾ, ਉਹ ਲਾਗੂ ਹੋਣਾ ਚਾਹੀਦਾ।
ਨਗਰ ਪਾਲਿਕਾ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਸਿਆਸੀ ਲੋਕਾਂ ਦੇ ਨਾਲ ਵੀ ਉਹ ਗੱਲ ਕਰਨੀ ਆ ਤੇ ਤੁਸੀਂ ਸਰਮਾਏਦਾਰਾਂ ਦੇ ਨਾਲ ਵੀ ਗੱਲ ਉਹ ਕਰਨੀ ਆ ਕਿ ਨਗਰ ਪਾਲਿਕਾ ਇੱਕ ਪੰਜਾਬ ਸਰਕਾਰ ਦੀ ਪਾਲਿਸੀ ਬਣੀ ਹੋਈ ਆ ਕਿ ਜਿੱਥੇ 12,000 ਵੋਟ ਹੁੰਦੀ ਆ, ਉੱਥੇ ਨਗਰ ਪਾਲਿਕਾ ਬਣ ਸਕਦੀ ਆ। ਪਰ ਬਣਦੀ ਤਾਂ ਏ ਕਿ ਉਹ ਇੱਕ ਆਮ ਇਜਲਾਸ 'ਚ ਸਾਰੇ ਲੋਕਾਂ ਨੂੰ ਇਕੱਠਿਆਂ ਕਰਕੇ ਸਹਿਮਤੀ ਲੈਣਗੇ ਕਿ ਆਪਾਂ ਨਗਰ ਪਾਲਿਕਾ ਬਣਾਈਏ। ਜੇ ਨਗਰ ਪਾਲਿਕਾ ਦੀ ਸਹਿਮਤੀ ਦਿੱਤੀ ਤੇ ਨਗਰ ਪਾਲਿਕਾ ਤਾਂ ਬਣਦੀ ਆ। ਪਰ ਇਹਨਾਂ ਨੇ, ਸਿਆਸੀ ਬੰਦਿਆਂ ਨੇ ਸਾਨੂੰ ਤਾਂ ਪੁੱਛਿਆ ਨਹੀਂ ਹੈ। ਜਿਹੜੇ ਸਰਮਾਏਦਾਰ ਸਰਕਾਰ ਚਲਾਉਂਦੇ ਆ, ਜਿਨ੍ਹਾਂ ਦੀ ਜ਼ਮੀਨ ਮਹਿੰਗੀ ਹੋਣੀ ਆ, ਨਗਰ ਪਾਲਿਕਾ ਦੀ ਕੋਠੀ ਮਹਿੰਗੀ ਹੋਣੀ ਆ, ਪਲਾਟ ਮਹਿੰਗੇ ਹੋਣੇ, ਉਹਨਾਂ ਨੇ ਚੁੱਪ ਚਪੀਤੇ ਨਗਰ ਪਾਲਿਕਾ ਬਣਾ ਦਿੱਤੀ। ਪਰ ਸਾਡਾ ਗਰੀਬਾਂ ਦਾ ਪੇਂਡੂ ਵਿਕਾਸ ਦਾ ਜਿਹੜਾ ਨਰੇਗਾ ਚੱਲਦਾ ਸੀ, ਉਹ ਤਾਂ ਖੋਹ ਲਿਆ ਨਾ, ਹੈ ਨਾ? ਪਰ ਅਸੀਂ ਨਹੀਂ ਰਹਿਣਾ ਚਾਹੁੰਦੇ ਨਗਰ ਪਾਲਿਕਾ 'ਚ, ਅਸੀਂ ਪਿੰਡ ਹੀ ਬਣਾਉਣਾ ਚਾਹੁੰਦੇ ਹਾਂ। ਇਹ ਸਾਡੀ ਮੰਗ ਆ, ਨਹੀਂ ਤਾਂ ਸਾਡੀ ਨਰੇਗਾ ਚੱਲ ਜਾਵੇ। ਦੂਜੇ ਨੰਬਰ ਤੇ, ਕਿਉਂਕਿ ਸਰਕਾਰ ਨੇ ਬਣਾਇਆ ਕੌਮੀ ਦਿਹਾਤੀ ਰੁਜ਼ਗਾਰ ਗਰੰਟੀ ਯੋਜਨਾ ਐਕਟ 2005। ਦਿਹਾਤੀ ਦਾ ਮਤਲਬ ਹੈ ਕਿ ਜਿਹੜਾ ਗਰੀਬ ਇਲਾਕਾ ਹੈ, ਅਸੀਂ ਬਾਰਡਰ ਤੇ ਰਹਿੰਦੇ ਹਾਂ, ਫੈਕਟਰੀ ਹੈ ਨਹੀਂ ਗੇ, ਅਸੀਂ ਦਿਹਾਤੀ 'ਚ ਰਹਿੰਦੇ ਹਾਂ ਤੇ ਸਾਡਾ ਦਿਹਾਤੀ ਕਾਨੂੰਨ ਬਣਿਆ ਹੋਇਆ, ਇਹ ਵੀ ਗਰੰਟੀ ਹੈ, ਹੈ ਨਾ? ਤਾਂ ਚੌਥੇ ਨੰਬਰ ਤੇ ਧਿਆਨ ਰੱਖਿਓ ਕਿ ਦਿਹਾਤੀ ਐਮਐਲਏ ਸਾਡਾ ਵੋਟ ਲੈਂਦਾ ਹੈ। ਦਿਹਾਤੀ ਐਮਐਲਏ ਵੋਟ, ਜੇ ਅਸੀਂ ਦਿਹਾਤੀ ਹਾਂ ਤੇ ਐਮਐਲਏ ਨੂੰ ਵੋਟ ਪਾਈ ਤੇ ਸਾਡਾ ਦਿਹਾਤੀ ਰੁਜ਼ਗਾਰ ਗਰੰਟੀ ਚਲਾਓ, ਹੈ ਨਾ? ਇਸ ਲਈ ਸਾਡੀ ਮੰਗ ਆ ਕਿ ਇਹ ਕਾਨੂੰਨ ਜਿਹੜਾ ਹੈਗਾ ਲਾਗੂ ਕਰਾਉਣਾ। ਮੰਗ ਤਾਂ ਸਰਕਾਰ ਨੇ ਪੂਰੀ ਕਰਨੀ ਹੈ ਕਿ ਜੇ ਲੋਕਾਂ ਵਿੱਚ ਇੱਛਾ ਜਾਏਗੀ ਤਾਂ, ਲੋਕ ਚਾਹਣਗੇ ਤਾਂ। ਦਿਲ ਵਿੱਚ ਜਦੋਂ ਗੱਲ ਤੁਰਦੀ ਆ ਤੇ ਦਿਮਾਗ ਤੇ ਆਉਂਦੀ, ਦਿਮਾਗ ਤੇ ਜਦੋਂ ਤੁਰਦੀ ਆ ਤਾਂ ਫਿਰ ਬੰਦਾ ਜਦੋਂ ਤੁਰ ਪੈਂਦਾ, ਕੋਈ ਚੀਜ਼ ਅੜਦੀ ਨਹੀਂ ਇਹੋ ਜਿਹੀ। ਮੈਂ ਵੀ ਕਹਿੰਦਾ ਇਕੱਠੇ ਹੋਵੋ ਤੇ ਕਿਸਾਨ ਵੀ ਇਕੱਠੇ ਹੋ ਰਹੇ ਆ। ਜੇ ਤੁਸੀਂ ਇਕੱਠੇ ਹੋ ਕੇ ਆਹ 11 ਤਰੀਕ ਵਾਲਾ ਪ੍ਰੋਗਰਾਮ ਆ, ਉੱਥੇ ਵੇਖ ਲੋਗੇ, ਉੱਥੇ ਬਹੁਤ ਵੱਡੇ ਵੱਡੇ ਲੀਡਰ ਵੀ ਆਉਣੇ ਨੇ ਜਿਹੜੇ ਸੰਘਰਸ਼ ਕਰਨ ਵਾਲੇ ਆ, ਸਿਆਸੀ ਨਹੀਂ। ਇਹ ਨਹੀਂ ਹੈ ਕਿ ਉੱਥੇ ਕੋਈ ਮੰਤਰੀ ਆਉਣਾ, ਐਮਐਲਏ ਆਉਣਾ। ਉਹਨਾਂ ਲੋਕਾਂ ਨੂੰ ਤਾਂ ਅਸੀਂ ਲਾਈਕ ਹੀ ਨਹੀਂ ਕਰਦੇ। ਕਿਉਂ ਨਹੀਂ ਲਾਈਕ ਕਰਦੇ? ਕਿ ਕਦੀ ਤੁਹਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ, ਕਦੀ ਤੁਹਾਡੀ ਕਿਸੇ ਹੱਕ ਦੀ ਗੱਲ ਕਿਸੇ ਨੇ ਕੀਤੀ ਹੈ ਬਈ? ਨਹੀਂ ਕੀਤੀ। 76 ਸਾਲ ਤੋਂ ਵੋਟਾਂ ਲੈਣ ਲਈ ਆ ਜਾਂਦੇ ਆ, 4 ਸਾਲ 6 ਮਹੀਨੇ ਨਹੀਂ ਰਹਿੰਦੇ, ਤੇ ਜਿਹੜੇ ਆਉਂਦੇ ਨਹੀਂ ਹੈ, ਜਦੋਂ ਮਗਰਲੇ 6 ਮਹੀਨੇ ਰਹਿ ਜਾਂਦੇ ਆ ਤੇ ਆਹ ਸਾਡੇ ਬਜ਼ੁਰਗਾਂ ਦੇ ਆ ਕੇ ਗੋਡੇ ਫੜ ਲੈਂਦੇ ਆ। ਕੀ ਕਹਿੰਦੇ ਆ ਜੀ? ਇਹ ਮੇਰਾ ਮਾਸੜ ਆ, ਆਹ ਮੇਰਾ ਤਾਇਆ, ਆਹ ਮੇਰਾ ਫੁੱਫੜ ਆ, ਆਹ ਮੇਰਾ ਚਾਚਾ, ਹੈ ਨਾ? ਇਵੇਂ ਕਹਿੰਦੇ ਆ। ਵੋਟਾਂ ਲੈ ਕੇ ਚਲੇ ਜਾਂਦੇ ਆ, ਫਿਰ 5 ਸਾਲ ਜਿਹੜੇ ਹੈਗੇ ਆ ਗਵਾ ਦਿੰਦੇ ਆ। ਦੇਖੋ, ਤੁਹਾਨੂੰ ਆਪ ਨੂੰ ਇਕੱਠੇ ਹੋਣਾ ਪਏਗਾ, ਤਾਂ ਇਕੱਠੇ ਹੋਣੀ ਸਾਡੀ ਮਜਬੂਰੀ ਆ, ਤਾਂ ਨਰੇਗਾ ਜਿਹੜੀ ਹੈਗੀ ਉਹ ਵੀ ਚੱਲੇ।